ਹੁਣ ਤੇਥੋਂ ਜੋ ਹੁੰਦਾ, ਤੂੰ ਆਪਦੇ ਤਰੀਕੇ ਨਾਲ ਸਮਝਾ ਲਾ, ਮੈਂ ਤੇਰੇ ਨਾਲ ਆ।
ਲੈ ਫਿਰ ਬਾਪੂ, ਹੁਣ ਤੂੰ ਦੇਖੀ ਫਿਰ, ਸਮਝਦੇ ਵੀ ਦੇਖੀ ਕਿਵੇਂ ਆ ਨਾਲੇ।
ਇਹ ਜੱਗਾ ਬਾਹਲੀ ਮੋਟੀ ਹੋਈ ਜਾਂਦੀ ਹੈ ਨਾ, ਉਹ ਕੀ ਖਾਣ ਲੱਗੇ? ਆ ਬੜਾ ਮਾਸ ਇਹਦਾ ਪਿਆ ਬਿੱਲੇ ਤੇ। ਉਹ ਗਰਮ ਨੂੰ ਕੀ ਤੋਪ ਸਿੱਟ ਉੱਡਦੇ ਯਾਰ ਉਹ। ਕਣਕ ਜੱਗੇ ਫਿਰ ਕਿੰਨੇ ਕੁ ਦਿਨ ਲੈ ਜੂ?
4 ਕੁ ਦਿਨ ਲੈ ਜੂ ਯਾਰ।
4 ਦਿਨਾਂ ਚ ਆ ਜੂ?
ਹਾਂ, 4 ਦਿਨਾਂ ਚ ਆ ਜੂ।
ਬਾ ਵੱਢੀ ਜਾਊ ਨਾ।
ਹਾਂ, ਵੱਢੀ ਜਾਣੀ।
ਓਏ ਆਹ ਕਿਹੜੀ ਤੁਰੀ ਜਾਂਦੀ ਆ ਓਏ?
ਤੋਰੀ ਬੜੀ ਆ ਯਾਰ, ਵਧੀਆ।
ਯਾਰ ਤੋਰੀ ਬਾਹਲੀ ਘੈਂਟ ਆ। ਕਿਹਦੀ ਆ ਯਾਰ ਇਹ?
ਯਾਰ ਮਲਾ ਭੱਠਾਂ ਦੀ ਨੂੰਹ ਆ ਯਾਰ ਸ਼ਾਇਦ।
ਭੱਠਾਂ ਦੀ ਆ। ਉਹ ਕਿਵੇਂ ਆ ਜੋਸੀ ਸਿਰਾ?
ਉਹ ਠੀਕ ਆ ਬਾਬੇ, ਵਧੀਆ ਵਧੀਆ, ਤੁਸੀਂ ਸੁਣਾਓ?
ਆ ਨਾ ਇਹਦਾ ਜਵਾਕ ਜਿਹਾ ਜਮੀ ਸਰਿਆ ਪਿਆ ਯਾਰ, ਸਾਰਾ ਦਿਨ ਹੀ ਮੋਟਰਸਾਈਕਲ ਤੇ ਗੇੜੇ ਦੇਈ ਜਾਂਦਾ ਯਾਰ, ਜਾਂ ਵੀਡੀਓ ਜਿਹਾ ਬਣਾਉਣ ਲੱਗ ਜਾਂਦਾ ਜਾ ਕੇ।
ਉਹਦਾ ਭੈਣ ਦਾ ਡੱਕਾ ਨਹੀਂ ਤੋੜਦਾ।
ਹੋਰ ਉਹਦਾ
ਇਹ ਤਾਂ ਮੇਰਾ ਸਾਲਾ ਵਿਹਲਾ ਖਾਂਦਾ ਘਰੇ, ਪਿਓ ਕੰਮ ਕਰਦਾ ਇਹਦਾ।
ਪਿਓ ਉਹਦਾ ਖਪੀ ਜਾਂਦਾ ਵਿਚਾਰਾ ਦਿਨ ਰਾਤ।
ਕੁਛ ਵੀ ਨਹੀਂ ਕਰਕੇ ਰਾਜੀ। ਕਿਤੇ ਇੱਧਰ ਲੰਘ ਗਿਆ, ਫੁਰਦ ਨੇ ਕਿਤੇ ਆਏ ਨਾ ਕਿ ਮੋਟਰਸਾਈਕਲ ਲੈ ਕੇ।
ਇਹ ਵਿਹਲੇ ਯਾਰ, ਮੈਨੂੰ ਭੈਣ ਨੇ ਵਿਹਲਾ ਦੱਸਦੇ ਹੈਗੇ, ਆਪ ਤਾਂ ਡੱਕਾ ਨੀ ਤੋੜਦੇ। ਚੰਗੀਆਂ ਤੀਵੀਆਂ ਦੇਖਦੇ ਇੱਥੇ। ਆਉਣ ਦੇ ਲੋਟ, ਇਹਨਾਂ ਦਾ ਕਰੂੰ ਹਿਸਾਬ ਕਿਤਾਬ ਮੈਂ। ਕਰਦਾ ਹੱਲ ਇਹਨਾਂ ਦਾ ਵੀ ਕੋਈ। ਕੋਈ ਨਹੀਂ, ਕਰਦਾ ਗੱਲ ਬਾਪੂ ਨਾਲ ਇਹਨਾਂ ਨਾਲ ਮੈਂ। ਫੇਰ ਦੱਸੂ ਇਹਨਾਂ ਨੂੰ। ਵਿਹਲੇ ਯਾਰ, ਉਹੀ ਵਿਹਲਾ ਪਰਖਦੇ ਮੈਨੂੰ ਆਪ ਵਿਹਲੇ। ਬਾਪੂ ਓਏ, ਓ ਬਾਪੂ, ਥੱਲੇ ਯਾਰ, ਗੱਲ ਸੁਣ ਮੇਰੀ।
ਓ ਯਾਰ ਮੈਂ ਖੇਤ ਜਾਣਾ, ਕੀ ਹੋ ਗਿਆ ਤੈਨੂੰ?
ਓ ਫੇਰ ਜਾਈਂ ਯਾਰ, ਥੱਲੇ ਆ ਯਾਰ, ਗੱਲ ਸੁਣ, ਬੰਦ ਕਰ ਇਹਨੂੰ।
ਕੀ ਹੋ ਗਿਆ ਤੈਨੂੰ? ਬਾਹਲਾ ਭਖਿਆ ਜੇ ਫਿਰਦਾ।
ਥੱਲੇ ਤਾਂ ਆ, ਤੈਨੂੰ ਦੱਸਦਾ।
ਹਾਂ।
ਮੇਰੀ ਗੱਲ ਸੁਣ, ਜਿਹੜੇ ਉਹ ਸੱਥ 'ਚ ਬੁੜੇ ਜਿਹੇ ਬੈਠੇ ਹੈਗੇ, ਉਹਨਾਂ ਨੇ ਮੈਨੂੰ ਮਾੜਾ ਬੋਲਿਆ।
ਮਾੜਾ? ਤੈਨੂੰ ਮਾੜਾ ਕੀ ਬੋਲਤਾ ਉਹਨਾਂ ਨੇ?
ਬਾਪੂ ਯਾਰ, ਮੈਨੂੰ ਉਹ ਵਿਹਲਾ ਪਰਖਦੇ ਯਾਰ, ਆਪ ਮੱਕੀ ਕੁੱਟਦੇ ਹੈਗੇ ਉਹ।
ਓ ਯਾਰ ਫੇਰ ਕੀ ਹੁੰਦਾ, ਗੁੱਸਾ ਨਹੀਂ ਕਰੀਦਾ ਹੁੰਦਾ।
ਉਹ ਯਾਰ ਬੈਠੇ ਰਹਿੰਦੇ ਆ ਇਕੱਠੇ ਹੋਏ ਚੌਰੇ ਯਾਰ ਉੱਥੇ ਯਾਰ, ਉਹਨਾਂ ਨੂੰ ਕਹਿ ਕੇ ਆ ਯਾਰ, ਜਾ ਵੀ ਸੱਥ ਹੀ ਚੁਕਾ ਉੱਥੋਂ ਯਾਰ।
ਓ ਯਾਰ ਐਂ ਪੁੱਤ ਕਿਵੇਂ ਪਟਾਈ ਜਾਊ, ਇਹ ਕਿੱਦੇ ਦੀਆਂ ਪਈਆਂ ਆਪਣੇ ਵਰਗੇ ਥੜੀਆਂ, ਪੁਰਾਣੀ ਸੱਥ ਬਣ ਗਈ ਏ।
ਉਹ ਯਾਰ ਵਿਹਲੇ ਬੈਠੇ ਹੋ ਤੀਵੀਆਂ ਦੇਖੀ ਜਾਂਦੇ ਆ, ਮੈਨੂੰ ਮਾੜਾ ਭਲਾ ਬੋਲਿਆ ਉਹਨਾਂ ਨੇ ਯਾਰ।
ਸੱਥ ਨਾ ਕੈਮਰਿਆਂ ਦਾ ਕੰਮ ਦਿੰਦੀ ਹੁੰਦੀ ਆ, ਜੇ ਆਪਾਂ ਕਿਸੇ ਪਾਸੇ ਜਾਣਾ ਆਪਾਂ ਨੂੰ ਜਿੰਦਾ ਲਾਉਣ ਦੀ ਲੋੜ ਨਹੀਂ।
ਤੂੰ ਯਾਰ ਜਾ ਯਾਰ, ਜੇ ਜਾਣਾ ਤਾਂ।
ਤੂੰ ਐਵੇਂ ਗੁੱਸਾ ਕਰੀ ਜਾਣਾ, ਮੈਂ ਊਂ ਗੱਲ ਕਰ ਆਉਣਾ, ਥੜੀਆਂ ਨਹੀਂ ਚੁਕਾਦੀਆਂ।
ਕਰਕੇ ਆ ਫਿਰ।
ਯਾਰ ਮੌਸਮ ਜਿਹਾ ਵੀ ਖਰਾਬ ਹੋ ਗਿਆ ਹਨਾ, ਕਣਕ ਐਂ ਦਾ।
ਹੋਰ ਬਾਈ ਕਿਵੇਂ ਹੋ?
ਕੀ ਹਾਲ ਆ ਬਾਈ?
ਠੀਕ ਆ ਬਾਈ, ਠੀਕ ਆ।
ਬਹਿ ਜਾ ਬਾਈ।
ਹੋਰ ਬਿੱਕਰਾ, ਠੀਕ ਆ?
ਵਾਢੀ ਕੀ ਕਹਿੰਦੀ ਆ ਹੋਰ?
ਵਾਢੀ ਤਾਂ ਠੀਕ ਆ।
4 ਕੁ ਦਿਨ ਨੂੰ ਆ ਜੂ ਕਣਕ।
ਆ ਤੇਰੇ ਵਾਲੇ ਜਵਾਕ ਜਿਹੇ ਨੂੰ ਬਿੱਕਰਾ ਕਿਸੇ ਕੰਮ ਕਾਰ ਤੇ ਲਾ ਨਾ ਯਾਰ, ਹਰ ਹਰ ਕਰਕੇ ਤੁਰਿਆ ਫਿਰਦਾ ਸਾਰੇ ਪਾਸੇ ਯਾਰ।
ਉਹ ਕੰਮ ਹੀ ਕਰਦਾ ਬਾਈ।
ਓਏ ਹੋਰ ਕਿਤੇ ਆਏਂ ਲੰਘ ਗਿਆ ਯਾਰ, ਕਿਤੇ ਆਏਂ ਲੰਘ ਗਿਆ ਸਾਰਾ।
ਉਹ ਫਿਲਮਾਂ ਹੀ ਬਣਾਉਂਦੇ, ਉਹ ਕੰਮ ਹੀ ਆ, ਤੁਸੀਂ
ਉਹ ਫਿਲਮਾਂ ਇਹਨੂੰ ਕਿਹੜਾ ਵੱਡਾ ਗੁੱਗੂ ਗਿੱਲ ਬਣ ਜੂ ਉਹ।
ਉਹ ਪੈਸਾ ਬਹੁਤ ਆ ਉਹ ਕੰਮ 'ਚ।
ਤੂੰ ਹੀ ਤੁਰਿਆ ਫਿਰਦਾ ਲੈ ਕੇ ਕੈਮਰੇ ਯਾਰ।
ਤੁਸੀਂ ਉਹ ਗੱਲ ਸਮਝਦੇ ਨਹੀਂ, ਉਹ ਕੰਮ ਆ ਇੱਕ।
ਉਹ ਬਾਈ ਉਹਨੂੰ ਕਿਸੇ ਚੱਜ ਦੇ ਕੰਮ 'ਚ ਪਾ, ਖੇਤੀ ਦੇ ਕੰਮ 'ਚ ਹੀ ਪਾ ਦੇ ਜੇ ਨਹੀਂ ਪੜ੍ਹਦਾ।
ਉਹਨੂੰ ਜਾਣ ਲਾ ਦੇ ਕਿਸੇ ਕੰਮ ਤੇ, 4 ਰੁਪਏ ਉੱਥੋਂ ਲਿਆਇਆ ਕਰੂਗਾ।
ਦੇਖ ਬਾਈ, ਮੇਰੀ ਗੱਲ ਸੁਣ ਲਓ ਇੱਕ ਤੁਸੀਂ ਸਾਰੇ।
ਉਹ ਨਾ ਤੁਹਾਥੋਂ ਲੈ ਕੇ ਖਾਣਾ ਕੁਛ ਉਹਨੇ, ਨਾ ਕੁਛ ਦੇਣਾ ਤੁਸੀਂ ਉਹਨੂੰ। ਐਵੇਂ ਉਹਦੇ ਬਾਰੇ ਮਾੜਾ ਚੰਗਾ ਨਾ ਬੋਲਿਆ ਕਰੋ ਨਾ। ਸਾਡੇ ਮੁੰਡੇ ਦਾ ਸੁਭਾਅ ਹੈਗਾ ਗਰਮ ਆ, ਕੱਲ ਨੂੰ ਇੱਥੇ ਤੁਹਾਡੇ ਨਾਲ ਲੜ ਪਊਗਾ।
ਉਹ ਗਰਮ ਨੂੰ ਕੀ ਤੋਪ ਛੱਡ ਤੁਹਾਡੇ ਤੇ ਯਾਰ ਉਹ।
ਉਹ ਚੰਗੇ ਨੂੰ ਕਹਿੰਦੇ ਆ।
ਚੰਗੇ ਨੂੰ ਕਹਿੰਦੇ ਤਾਂ।
ਉਹ ਐਸਾ ਬਾਈ ਚੰਗੇ ਨੂੰ ਕਹਿਣੇ ਆ,
ਚੰਗੇ ਨੂੰ ਯਾਰ ਬਈ ਆਪਾਂ ਮੈਨੂੰ ਵੀ ਪਤਾ ਹੀ ਆਪਣੀ ਸੱਥ 'ਚ ਕਿੰਨਾ ਕੁ ਚੰਗਾ ਦੇਖਦੇ ਆ ਆਪਾਂ।
ਆਪਣੀ ਲਿਹਾਜ਼ ਕਰਕੇ ਤੇਰੇ ਨਾਲ ਸੀਗੀ ਤਾਂ ਕਹਿਤਾ ਸੀ ਤਾਂ ਸਾਨੂੰ ਕੀ ਲੋੜ ਨਹੀਂ ਆਪਾਂ ਨੂੰ।
ਸਾਨੂੰ ਤਾਂ ਐ ਵੀ ਕਿਸੇ ਕੰਮ ਕਾਰ ਦੇ ਲੱਗ ਜੂ, ਇਹਦੇ ਚੱਕ ਕੇ ਕੈਮਰੇ 'ਚ ਐ ਨੂੰ ਲੰਘ ਜਾਂਦਾ ਕਦੇ ਆ ਦੋ ਚਾਰ ਨੂੰ ਹੋਰ ਨਾਲ ਲਈ
ਹੋਰ ਆਪਾਂ ਇੱਥੇ ਲੰਘਦੇ ਟੱਪਦਾ ਬਹੁਤ ਚੰਗੇ ਕੰਮ ਕਰਦੇ ਆ।
ਇਹ ਤਾਂ ਸਿਆਣੇ ਆ ਬਾਈ, ਸਿਆਣੇ ਬੰਦੇ
ਫਿਰਦਾ ਹੁੰਦਾਗਾ।
ਸਿਆਣੇ ਆਪਾਂ ਇੱਥੋਂ ਦੀ ਕੋਈ ਤੀਵੀਂ ਆਪਾਂ ਨਹੀਂ ਲੰਘਣ ਦਿੰਦੇ, ਉਹਦੀ ਉਹਦੀ ਚਾਲ ਪਰਖਣ ਲੱਗ ਜਾਂਦੇ ਆ।
ਕਰਕੇ ਕਹਿੰਦੇ ਆ।
ਚੱਲ ਨਾ ਕਹਾਂਗੇ ਭਾਈ, ਇਸ ਤਾਂ ਗਲਤੀ ਕਰਦੀ ਕਹਿ ਕੇ।
ਕੀ ਲੈਣਾ ਭਾਈ ਕਹਾ ਹੁਣ ਨਾ ਕਹਾਂਗੇ
ਗਲਤੀ ਹੋ ਗਈ ਬਾਈ, ਨਾ ਕਹਾਂਗੇ ਬਾਈ।
ਤੁਸੀਂ ਗੱਲ ਸਮਝੋ, ਮੈਂ ਤੁਹਾਨੂੰ ਕੋਈ ਉਵੇਂ ਨਹੀਂ ਕਹਿੰਦਾ, ਮੈਨੂੰ ਐ ਕਲੇਸ਼ ਪਊਗਾ। ਉਹ ਮੁੰਡਾ ਹੈਗਾ ਨਵੇਂ ਖੂਨ ਦਾ, ਗਰਮ ਸੁਭਾਅ ਉਹਦਾ।
ਬਾਈ ਸਾਡਾ ਸਾਡੇ ਵੱਲੋਂ ਤਾਂ ਅਸੀਂ ਤਾਂ ਕਹਿੰਦੇ ਗੱਡੀ ਲੈ ਕੇ ਦੇ ਦੇ, ਅਸੀਂ ਤਾਂ ਨਹੀਂ ਕਰੇ, ਗਲਤੀ ਹੋ ਗਈ।
ਬਸ ਮੈਂ ਤੁਸੀਂ
ਗਲਤੀ ਹੋ ਗਈ, ਅਸੀਂ ਨਾ ਕਹਾਂਗੇ।
ਯਾਰ, ਨਵੇਂ ਖੂਨ ਨੂੰ ਕੰਧ ਲਾ ਦੂ ਯਾਰ ਉਹ।
ਪਹਿਲਾਂ ਇੱਥੋਂ ਹੀ ਲੰਘਿਆ ਹੋਊ ਹੁਣੀ ਉਹ।
ਲੰਘ ਕੇ ਗਿਆ, ਵਧੀਆ ਬੁਲਾਇਆ।
ਲੰਘ ਕੇ ਗਿਆ, ਲੰਘਿਆ ਸੀ ਯਾਰ।
10 ਗੇੜੇ ਲਾ।
ਬੁਲਾਇਆ ਉਹਨੂੰ, ਸੁਣ ਗਿਆ ਤੁਸੀਂ ਉਹਦੇ ਬਾਰੇ ਜਿਵੇਂ ਕਹਿੰਦੇ ਸੀ। ਉਹਨੇ ਮੈਨੂੰ ਭੇਜਿਆ, ਕਹਿੰਦਾ ਗੱਲ, ਉਹਨੇ ਮੈਨੂੰ ਕਿਹਾ ਪਾਪਾ ਤੂੰ ਗੱਲ ਕਰਕੇ ਆ।
ਓਏ ਉਹਦੇ ਬਾਰੇ ਕੌਣ ਬੋਲਿਆ ਯਾਰ ਭਾਈ?
ਹੋਰ ਬਿਕਰਾ ਚੰਗੇ ਨੂੰ ਕਿਹਾ, ਮਾੜਾ ਤਾਂ ਨਹੀਂ ਕਰਿਆ ਕੁਛ।
ਚੱਲ ਅਸੀਂ ਤਾਂ ਭਰਾਵਾ ਗਾਹਾਂ ਨੂੰ ਨਾ ਕਹਾਂਗੇ, ਤੇਰਾ ਮੈਂ ਕਹਿਤਾ।
ਦੇਖ ਲਓ, ਕਹਿਣਾ ਕਹਿ ਲਓ ਬਈ, ਮੈਂ ਤਾਂ ਹੱਕ ਸੀ ਤੁਹਾਨੂੰ ਦੱਸਣਾ, ਉਹਨੇ ਮੈਨੂੰ ਭੇਜਿਆ।
ਉਹ ਮਾੜਾ ਹੈ ਬਿਕਰਾ, ਤੂੰ ਆਪ ਕੰਟਰੋਲ ਕਰ ਬਾਈ।
ਓਏ ਬਾਈ ਇੱਥੋਂ ਦੀ ਭਲਾਈ ਕਰਕੇ ਗਿਆ ਸੀ, ਸਾਨੂੰ ਕੀ ਲੋੜ ਆ ਯਾਰ।
ਪਰ ਕੋਈ ਨਹੀਂ, ਜਿਵੇਂ ਤੁਹਾਨੂੰ ਲੋਟ ਲੱਗਦਾ ਕਰ ਲਿਓ, ਮੇਰਾ ਕੰਮ ਸੀ ਕਹਿਣਾ ਬਈ। ਮੈਂ ਤਾਂ ਉਹਨੂੰ ਵੀ ਸਮਝਾਇਆ, ਪਰ ਉਹ ਨਹੀਂ ਸਮਝਦਾ। ਤੁਸੀਂ ਸਿਆਣੇ ਹੋ ਨਾ, ਤੁਸੀਂ ਤਾਂ ਸਮਝੋ।
ਹਾਂ ਇਹ ਤਾਂ ਐਸੀ ਗੱਲ ਆ।
ਚੱਲ ਠੀਕ ਆ ਬਾਈ, ਕੋਈ ਗੱਲ ਨਹੀਂ, ਗਾਹਾਂ ਨੂੰ ਆਪਾਂ ਕੀ ਲੈਣਾ ਕਹਿ ਕੇ।
ਚੱਲ ਠੀਕ ਆ ਬਾਈ ਬਿਕਰਾ।
ਆਹ ਦੇਖ ਲਓ, ਉਹੀ ਜਿਹਾ ਪਿਓ ਨਾਲ ਰਲ ਗਿਆ ਉਹਦੇ।
ਹੋਰ ਦੋਨੇ ਬੇ ਪੁੱਤ ਧੌਣ ਦਿਖਾ ਕੇ ਗਏ ਆਪਣੇ ਤੇ ਯਾਰ।
ਆਪਾਂ ਨੂੰ ਮਾੜੇ ਬਣਾਈ ਜਾਂਦੇ ਆ।
ਡਰਾਵਾ ਮਾਰਦਾ ਹੀ ਹਜੇ।
ਆਪਾਂ ਤਾਂ ਕਹਾਂਗੇ ਬਾਈ, ਜਦੋਂ ਲੰਘੂਗਾ ਆਪਾਂ ਫਿਰ ਵੀ ਕਹਾਂਗੇ।
ਹੂੰ।
ਆਪਾਂ ਤਾਂ ਹਟਦੇ ਨਹੀਂ ਕਹਿਣਾ, ਆਪਾਂ ਤਾਂ ਕਹਾਂਗੇ।
ਆਪਣੀ ਤਾਂ ਆਦਤ ਆ, ਆਪਾਂ ਇੱਥੇ ਹੋਰ ਕਰਨਾ।
ਆਪਾਂ ਤਾਂ ਸੱਥ 'ਚ ਇਕੱਲੇ ਹੀ ਚੱਲਦੇ ਨੇ, ਸੱਥ 'ਚ ਕਹਿਣੀ ਆਗਾ ਚਾਰ ਬੰਦਿਆਂ ਨੇ
ਹਾਂ ਆਪਾਂ ਨਹੀਂ ਹਟਦੇ, ਜਿੰਨਾ ਮਰਜ਼ੀ ਜ਼ੋਰ ਪਿਆ ਉਤਰਾ ਲੈਣ, ਆਪਾਂ ਤਾਂ ਹੀ ਨਿੰਦਾਂਗੇ।
ਕਹਾਂਗੇ ਬਾਈ।
ਕਹਿਣੀ ਆ, ਜਦੋਂ ਤੁਰਿਆ ਫਿਰਦਾ ਹਰਲ ਹਰਲ ਕਰਦਾ ਯਾਰ, ਕਹਾਂਗੇ ਨਹੀਂ ਫਿਰ।
ਹੋਰ ਯਾਰ ਉਹੀ ਸਾਰਾ ਦਿਨ
ਕਦੇ ਇੱਧਰ ਲੰਘ ਗਿਆ, ਕਦੇ ਇੱਧਰ ਲੰਘ ਗਿਆ।
ਹੋਰ ਚਾਰ ਨੂੰ ਹੋਰ ਲਾ ਲੈਂਦਾ ਨਾਲ।
ਹੂੰ।
ਨਾਲੇ ਉਹੀ ਲੰਘ ਜੂ ਯਾਰ, ਕਿਤੇ ਐ ਲੰਘ ਗਿਆ, ਕਿਤੇ ਉੱਧਰ ਭੱਗ ਗਿਆ।
ਦੇਖ ਲੈ ਯਾਰ, ਦੋਨੇ ਪੁੱਤ ਆਪਣੇ ਤੇ ਰੋਹ ਮਾਰ ਕੇ ਤੁਰ ਗਏ ਯਾਰ ਹਨਾ।
ਨਹੀਂ ਨਹੀਂ ਬਿਲੀ ਮਾੜਾ ਬਾਈ, ਕਹਿਣ ਦਾ ਕੋਈ ਉਹ ਨਹੀਂ, ਆਪਾਂ ਤਾਂ ਫਿਰ ਵੀ ਨਹੀਂ ਹਟਦੇ।
ਹੂੰ। ਸਮਝਾਉਣ ਦਾ ਟਾਈਮ ਹੀ ਨਹੀਂ।
ਹੂੰ
ਓਏ ਆ ਹਾਂ ਓਏ ਮੁਜਰੂ ਵਾਲੀ ਇਹ ਜੱਗਾ ਬੜੀ ਮੋਟੀ ਹੋਈ ਜਾਂਦੀ ਹੈ ਨਾ, ਉਹ ਕੀ ਖਾਣ ਲੱਗੇ ਆ?
ਪਤਾ ਨਹੀਂ।
ਬੜਾ ਮਾਸ ਚੜਿਆ ਉੱਤੇ ਯਾਰ ਪਿੰਡੇ ਤੇ,
ਗੱਲ ਪੱਕੀ ਆ, ਦਿਨੋਂ ਦਿਨ ਰਾਜੀ ਹੋਈ ਜਾਂਦੀ ਆ।
ਝੋਟੀ ਵੀ ਜਦੋਂ ਉਹਨਾਂ ਯਾਰ।
ਉਹ ਪੁੱਤ,
ਹਾਂ ਬਾਪੂ।
ਮੈਂ ਗਿਆ ਸੀ ਉਹਨਾਂ ਨਾਲ ਗੱਲ ਕਰਨ ਹੁਣ, ਪਰ ਤੇਰੀ ਗੱਲ ਸਹੀ ਆ ਪੁੱਤ, ਉਹ ਤਾਂ ਸਮਝਦੇ ਨਹੀਂ ਗੱਲ, ਉਹ ਤਾਂ ਮੈਨੂੰ ਵੀ ਸਿੱਧੇ ਹੋ ਗਏ।
ਹਾਂ, ਤੈਨੂੰ ਮੈਂ ਕਿਹਾ ਸੀ ਨਾ, ਕਦੇ ਕੁੱਤੇ ਦੀ ਪੂਛ ਬਾਪੂ ਸਿੱਧੀ ਨਹੀਂ ਹੋ ਸਕਦੀ।
ਪੁੱਤ ਲੈ ਹੁਣ ਉਹਨਾਂ ਨੂੰ ਮੈਂ ਕਹਿ ਕੇ ਵੀ ਆਇਆ ਵੀ ਸਾਡੇ ਮੁੰਡੇ ਦਾ ਸੁਭਾਅ ਗਰਮ ਆ।
ਹਾਂ ਹਾਂ, ਕੀ ਕਹਿੰਦੇ ਫਿਰ?
ਉਹ ਤਾਂ ਕਹਿੰਦੇ ਕੀ ਤੋਪ ਸਿੱਟ ਦੂ ਸਾਡੇ ਤੇ।
ਆਹੀ ਗੱਲ ਆ ਫਿਰ।
ਹੁਣ ਤੇਥੋਂ ਜੋ ਹੁੰਦਾ ਤੂੰ ਆਪਦੇ ਤਰੀਕੇ ਨਾਲ ਸਮਝਾ ਲਾ, ਮੈਂ ਤੇਰੇ ਨਾਲ ਆ।
ਹਾਂ, ਲੈ ਫਿਰ ਬਾਪੂ, ਹੁਣ ਤੂੰ ਦੇਖੀ ਫਿਰ, ਸਮਝਦੇ ਵੀ ਦੇਖੀ ਕਿਵੇਂ ਆ ਨਾਲੇ।
ਬਸ ਕੋਈ ਨਹੀਂ, ਮੈਂ ਤੇਰੇ ਨਾਲ ਆ।
ਆਪਦੇ ਤਰੀਕੇ ਨਾਲ ਹੀ ਸਮਝਾਉ ਹੁਣ ਫਿਰ ਮੈਂ। ਹਾਂ, ਹੋਰ ਬਾਬੇ ਕੀ ਹਾਲ ਚਾਲ ਆ?
ਉਹ ਠੀਕ ਆ, ਹੋਰ ਕਿਵੇਂ ਸ਼ਰਾ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਜਰਾ ਜੁੱਤੀ।
ਠੀਕ ਆ।
ਠੀਕ ਠਾਕ, ਵਧੀਆ।
ਹੋਰ ਸ਼ਰਾ ਵਧੀਆ ਠੀਕ ਆ। ਉਹ ਆਹ ਗੁਲਾਬ ਦਾ ਫੁੱਲ ਜਿਹਾ, ਇਹ ਵੀ ਟੇਢਾ ਟਾਇਰੀ ਆ ਕਹਿੰਦੇ।
ਹਾਂ ਓਏ
ਗੱਲ ਸੁਣ ਓਏ, ਉਹ ਤਾਂ ਤੁਸੀਂ ਮੈਨੂੰ ਮਾੜਾ ਕਹਿੰਦੇ ਹੋ ਤੇ ਲੋਕਾਂ ਦੇ ਨੀਵੇਂ ਛੱਡਦੇ ਤੁਸੀਂ,
ਇਹ ਤਾਂ ਨਹੀਂ ਦੇਖਾਂਗੇ,
ਉਹ ਨਹੀਂ,
ਐਂ ਤਾਂ ਕਿਵੇਂ ਦੇਖੋਗੇ ਤੁਸੀਂ?
ਅਸੀਂ ਨਹੀਂ ਹਟਦੇ, ਹੀ ਦੇਖਿਆ ਕਰਾਂਗੇ।
ਹਾਂ,
ਉਹ ਨਹੀਂ ਸ਼ੇਰਾ, ਤੈਨੂੰ ਭੁਲੇਖਾ ਪੈ ਗਿਆ, ਨਹੀਂ ਕੋਈ ਗੱਲ ਨਹੀਂ।
ਉਹ ਤਾਂ ਤੁਸੀਂ ਮੈਨੂੰ ਮਾੜਾ ਪਰਖਦੇ ਹੋ ਯਾਰ, ਮੈਨੂੰ ਮਾੜਾ ਚੰਗਾ ਬੋਲਦੇ ਹੋ, ਗੱਲ ਕੀ ਆ ਤੁਹਾਡੀ?
ਤੂੰ ਯਾਰ ਤੋਪ ਛੱਡ ਦੇਂਗਾ ਅੱਡੇ ਤੇ?
ਤੋਪ ਦੀ ਗੱਲ ਆ ਤੂੰ, ਆਹੀ ਗੱਲ ਆ ਫਿਰ।
ਹਾਂ ਆਹੀ ਆ ਯਾਰ।
ਆਹ ਪਿਆ ਲੈ ਫਿਰ, ਬੋਲੋ ਹੁਣ।
ਹੁਣ ਬੋਲੋ ਤੂੰ, ਬੋਲ। ਆਹੋ, ਤੂੰ ਕਹਿੰਦਾ ਸੀਗਾ।
ਨਹੀਂ ਸ਼ੇਰਾ, ਤੂੰ ਤਾਂ ਸਿਆਣਾ ਮੁੰਡਾ, ਤੈਨੂੰ ਕਿਹਨੇ ਕਹਿਤਾ?
ਬੋਲੋ ਹੁਣ, 1 ਵਜੇ ਦੀ ਕੱਢ ਦੂੰ। ਮੇਰੇ ਸਾਲੇ ਅੱਜ ਤੋਂ ਬਾਅਦ ਇੱਥੇ ਬੈਠੇ ਦੇਖ ਕੇ ਨਾ ਹਿਸਾਬ ਲਾ ਲਿਓ।
ਨਾ ਨਾ ਸ਼ੇਰਾ, ਅਸੀਂ ਕੀ ਲੈਣਾ ਬਹਿ ਕੇ?
1 ਵਜੇ ਦੀ ਕੱਢ ਦੂੰਗਾ।
ਨਾ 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 ਨਾ, ਇਸ ਤਾਂ ਘਰੇ ਬੈਠਾਂਗੇ ਆਪਦੇ।
ਕੀ ਗੰਦ ਪਾਇਆ ਤੁਸੀਂ?
ਆ ਜਾਓ, ਉੱਠ ਖੜੋ, ਮਾਰ ਦੂ।
ਕੱਲੇ ਕੱਲੇ ਦੇ ਹਿੱਕ 'ਚ ਕੱਢ ਦੂੰ।
ਨਾ ਸ਼ੇਰਾ ਨਾ।
ਜਾਓ ਇੱਥੋਂ, ਚਲੋ। ਹੁਣ ਆਏ ਤੇ ਹਿਸਾਬ ਲਾ ਲਿਓ। ਮੇਰੇ ਸਾਲਿਆਂ ਨੇ ਕੀ ਗੰਦ ਪਾ ਹੱਡਿਆ ਸੀਗਾ। ਹੁਣ ਆਉਣ ਦੇ ਇੱਥੇ, ਕੱਲੇ ਕੱਲੇ ਦੇ ਹਿੱਕ ਵਿੱਚ ਦੀ ਕੱਢੂੰਗਾ। ਚਕਾਉਣਾ ਥੜੀਆਂ ਆਈਆਂ ਬਾਈ, ਤੋੜਦਾ ਇਹਨਾਂ ਨੂੰ। ਹੁਣ ਬੈਠਣ ਦੇ ਇੱਥੇ ਇਹਨਾਂ ਨੂੰ।
ਭੈਣ ਦੇ ਜਰੋਂ ਮਾਰਤੇ ਸੀ ਜਵਾਕ ਜੇ ਨੇ। ਇਹਦਾ ਅੜਬ ਟੱਟੂ ਆ ਯਾਰ ਪੂਰੇ।
ਪੰਗਾ ਹੀ ਲੈ ਲਿਆ ਸੀ ਭੈਣ ਨਾਲ ਪੁੱਠਾ।
ਉਹਦੇ ਪਿਓ ਦੀ ਗੱਲ ਸਹੀ ਹੈ, ਮੇਰਾ ਤਾਂ ਸਾਹ ਸੁੱਕ ਗਈ ਸੀ ਮੇਰਾ ਜਦੋਂ ਪਿਸਟਲ ਜਾ ਕੱਢਿਆ।
ਮੇਰੇ ਸਾਲੇ ਨੇ ਸਿੱਧੀ ਪਿਸਤੌਲ ਕਰ ਲਿਆ ਇੱਕ ਨੂੰ।